क्या नाम है मेरा नाम कमलजीत कौर है मैं प्रोफेसर हूँ डी कॉलेज में हेड ऑफ़ द डिपार्टमेंट ऑफ केमिस्ट्री और मेरे हस्बैंड के साथ एक फ्रॉड हो गया था पीछे तो मैं सबसे पहले तो आ, साइबर क्राइम होशियारपुर जो कि डीएसपी मिस्टर आतिश भाटिया और एएसआई कमलजीत जी आ, इनके उसके अंदर जो इन्होंने सारी कार्रवाई की मेरे केस के बीच में जिसमें एक छब्बीस लाख का फ्रॉड हो गया था मेरे हस्बैंड के साथ तो बहुत एफर्ट्स इन्होंने किए सब ट्रेस किया और बहुत मेहनत के बाद इन्होंने उस अमाउंट में से एक मेजर चंक जो है मेरे को वापस मिल गया उसमें से थोड़ा सा अभी अमाउंट पेंडिंग है और मैं ये भी उम्मीद करती हूँ आगे को कि वो भी ये बहुत जल्दी मेरा अमाउंट जो है वो वापस करवा देंगे तो मेरी तरफ से जो साइबर क्राइम है मेरा बहुत तह दिल से धन्यवाद है इनको कि इन्होंने मेरा इतना ज़्यादा मेरी मदद की और मेरे साथ खड़े रहे तो इनको सलूट है

तो आजकल एक एक दो दो बच्चे हैं सबके तो पेरेंट्स भी घबरा जाते हैं वो बहुत जल्दी घबरा गए और उन्होंने फटाफट एक लाख रुपया उसको ट्रांसफ़र कर दिया इन द मीन मैंने वैसे ही कॉल किया तो मुझे पता चला कि ये चल रहा है मैंने अपने हस्बैंड को इमीजिएटली रोका कि बेटा तो ऑफिस में बैठा हुआ है तो फिर वो रुक गए और वहाँ से फिर जो हमने उसके बाद भी उनके कॉल आते रहे पंद्रह बीस कॉल उसके बाद आए लेकिन मेरे हस्बैंड ने नहीं उठाए तो वहाँ से हमने थोड़ा सा हमको हो गया तो ये जो, जो हैं, तो है तो मैं देखो जी काम करना जो है हमारा फर्ज है हमारा फर्ज है पुलिस के साथ अपना कॉन्ट्रीब्यूशन देना और पुलिस जो है आगे हमारे केस को लेके जाती है तो जो साइबर क्राइम है पहले तो मेरे को लग रहा था कि शायद पैसा वापस नहीं आएगा लेकिन बहुत ज़्यादा हिम्मत करके बहुत ज़्यादा मेहनत करके आ, साइबर क्राइम डेली मेरे कॉन्टैक्ट में रहा मैं इनको कॉल करती रही और इनकी मेहनत का ये नतीजा आज की मेरे को एक मेजर चंक जो है पान अपने पैसे का वापस मिल गया तो मैं थैंक्स करती हूँ साइबर क्राइम सेल का और उम्मीद करती हूँ कि जो थोड़ा बहुत मेरा पैसा और रह गया है राउंड अबाउट सात आठ लाख रुपया वो भी जल्दी ही ये ट्रेस करके मेरे को वापस दिला ਸਾਡੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਮੁਕਦਮਾ ਦਰਜ ਹੋਇਆ ਸੀਗਾ ਐਫ ਆਈ ਆਰ ਨੰਬਰ 4/24 ਜਿਦੇ ਵਿੱਚ ਜਿਹੜੇ ਵਿਕਟਿਮ ਸੀਗੇ ਕਮਲਜੀਤ ਕੌਰ ਮੈਡਮ ਇਹਨਾਂ ਨੇ ਆ ਕੇ ਸਾਨੂੰ ਦੱਸਿਆ ਕਿ ਉਹਨਾਂ ਦੇ ਹਸਬੰਦ ਨੂੰ ਇੱਕ ਫੋਨ ਆਂਦਾ ਵੈ ਜਿਦੇ ਵਿੱਚ ਉਹ ਬੰਦਾ ਆਪਣੇ ਆਪ ਨੂੰ ਕਿਸੇ ਹੈਲਥ ਕੰਪਨੀ ਦਾ ਏਜੰਟ ਦੱਸ ਕੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਪੈਸੇ ਮੇਰੇ ਵਿੱਚ ਟਰਾਂਸਫਰ ਕਰੋ ਤੇ ਪੈਸੇ ਮੈਂ ਉਹਨੂੰ ਵਿਧਾ ਚੜਾ ਕੇ ਤੁਹਾਨੂੰ ਇਹਦਾ ਵਿੱਤੀ ਲਾਭ ਬਣਾ ਕੇ ਦਊਂਗਾ ਉਹ ਥੋੜੇ ਏਜੇਡ ਹੋਣ ਕਾਰਨ ਜਲਦੀ ਭਰੋਸਾ ਕਰਕੇ ਉਹਨਾਂ ਦੇ ਵਿੱਚ ਆ ਚਾਂਸੇ ਦੇ ਵਿੱਚ ਆ ਵੀ ਗਏ ਤੇ ਉਹਨਾਂ ਨੇ ਵੱਖ-ਵੱਖ ਖਾਤਿਆਂ ਦੇ ਵਿੱਚੋਂ ਤਕਰੀਬਨ 18 ਲੱਖ ਰੁਪਇਆ ਇੱਕ ਕੰਪਨੀ ਜਿਹੜੀ ਹੈਲਥ ਕੰਪਨੀ ਹੈ ਉਹਦੇ ਵਿੱਚ ਟਰਾਂਸਫਰ ਕਰਤਾ ਫਿਰ ਉਸ ਤੋਂ ਬਾਅਦ ਉਹਦੇ ਵਿੱਚ ਮਨ 'ਚ ਹੋਰ ਜਦੋਂ ਜ਼ਿਆਦਾ ਲਾਲਚ ਆਇਆ ਤਾਂ ਉਹਨੇ ਕਿਹਾ ਕਿ ਤੁਸੀਂ ਮੇਰੇ ਅਕਾਊਂਟ ਦੇ ਵਿੱਚ ਸਿੱਧੇ ਹੀ ਪੈਸੇ ਟਰਾਂਸਫਰ ਕਰ ਦਿਓ ਮੈਂ ਤੁਹਾਨੂੰ ਇਹਦੇ ਡਬਲ ਪੈਸੇ ਕਰਨ ਦੀ ਪੂਰੀ ਹੈਲਪ ਕਰੂੰਗਾ ਤਾਂ ਉਹਨਾਂ ਨੇ ਉਹਦੇ ਪਰਸਨਲ ਖਾਤੇ ਵਿੱਚ ਵੀ ਜਿਹੜਾ ਵਾ 6 ਤੋਂ 7 ਲੱਖ ਰੁਪਇਆ ਟਰਾਂਸਫਰ ਕਰਤਾ ਤਤ तकरीबन 25 ਲੱਖ ਦੇ ਆਸ-ਪਾਸ ਦਾ ਜਿਹੜਾ ਵੈ ਫਰਾਡ ਟੋਟਲ ਹੋਇਆ ਸੀਗਾ ਜਿਸ ਤੋਂ ਬਾਅਦ ਇਨਕੁਆਇਰੀ ਇਹਦਾ ਜਿਹੜਾ ਵੈ ਮੁਕਦਮਾ ਦਰਜ ਕੀਤਾ ਗਿਆ ਜਦੋਂ ਇਹ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਤਾਂ ਅਸੀਂ ਇਹ ਸਾਰਿਆਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਅਸੀਂ ਕੰਪਨੀ ਟਰੇਸ ਕੀਤੀ ਅਸੀਂ ਬੰਦਾ ਟਰੇਸ ਕੀਤਾ ਜਿਹੜੇ ਦੋ ਦੋਸ਼ੀ ਸਾਡੇ ਕੋਲ ਆਏ ਇਹਨਾਂ ਨੂੰ ਬਾਈ ਨੇਮ ਜਿਹੜਾ ਵੈ ਨਾਮਜ਼ਦ ਕੀਤਾ ਗਿਆ ਉਹ ਕੰਪਨੀ ਜਿਹੜੀ ਸੀ ਉਹਨਾਂ ਨੂੰ ਮਾਲਕਾਂ ਨੂੰ ਵੀ ਇਹ ਚੀਜ਼ ਦਾ ਇਲਮ ਨਹੀਂ ਸੀਗਾ ਕਿ ਕੋਈ ਬੰਦਾ ਜਿਹੜਾ ਉਹਨਾਂ ਦੀ ਕੰਪਨੀ ਦੇ ਨਾਮ ਤੇ ਜਿਹੜਾ ਫਰਾਡ ਕਰ ਰਿਹਾ ਵੈ ਉਹ ਕੰਪਨੀ ਨੂੰ ਇੱਥੇ ਬੁਲਾਇਆ ਗਿਆ ਉਹਨਾਂ ਨੂੰ ਇਹ ਫਰਾਡ ਦੀ ਜਾਣਕਾਰੀ ਦਿੱਤੀ ਗਈ ਤੇ ਅੱਜ ਮੈਨੂੰ ਬਹੁਤ ਖੁਸ਼ੀ ਹੈ ਇਹ ਦੱਸਦੇ ਹੋਏ ਕਿ ਉਹਦੇ ਵਿੱਚੋਂ ਜਿਹੜਾ ਵੈ ਅਸੀਂ ਤਕਰੀਬਨ 13 ਤੋਂ 14 ਲੱਖ ਰੁਪਇਆ ਜਿਹੜੇ ਵਿਕਟਿਮ ਨੇ ਉਹ ਪਾਰਟੀ ਨੂੰ ਵਾਪਸ ਦਿਵਾਉਣ ਦੇ ਵਿੱਚ ਸਫਲ ਹੋਏ ਆ ਇਹਦੇ ਵਿੱਚ ਖਾਸ ਕਰਕੇ ਸਾਡੇ ਏਐਸਆਈ ਕਮਲਜੀਤ ਸਿੰਘ ਤੇ ਬਲਜੀਤ ਸਿੰਘ ਨੇ ਇਹਨਾਂ ਨੇ ਕਾਫੀ ਜ਼ਿਆਦਾ ਮਿਹਨਤ ਕੀਤੀ ਇਹਨਾਂ ਨੇ ਦਿੱਲੀ ਰੇਡਸ ਕੀਤੀਆਂ ਪੂਰੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਵਿਕਟਿਮ ਦੇ ਪੈਸੇ ਵਾਪਸ ਦਿਵਾਏ ਪਰ ਅਕਸਰ ਹੀ ਪੁਲਿਸ ਨਾਲ ਬਖਤਨ ਲਗ ਲਗ ਕਰਾ ਨੇ ਕੈਂਪੇਨ ਵੀ ਲਾਈ ਜਾਂਦੇ ਆ ਮੈਸੇਜ ਵੀ ਲੋਕਾਂ ਨੂੰ ਕਰਦੇ ਕਿ ਆਣੇ ਆ ਕਿ ਇਦਾਂ ਦੇ ਚਾਂਸਸ ਆ ਪਰ ਲੱਗਦਾ ਨਹੀਂ ਕਿ ਕਿ ਤਰ੍ਹਾਂ ਕਿਤੇ ਇਹ ਫੈਮਿਲੀ ਨੇ ਵੀ ਆਪਣੇ ਯਾਨੀ ਕਿ ਫਾਇਦੇ ਦੇ ਲਈ ਦਾਇਮਨ ਡਬਲ ਦੇ ਲਈ ਦੇਖੋ ਫਾਈਨੈਂਸ਼ੀਅਲ ਗੇਨ ਹਰ ਬਹੁਤ ਸਾਰੇ ਬਿਜ਼ਨਸ ਮਾਡਲਸ ਨੇ ਜਿੱਦੇ ਵਿੱਚ ਫਾਈਨੈਂਸ਼ੀਅਲ ਗੇਨਸ ਹੁੰਦੇ ਆ ਬਟ ਡਿਊ ਟੂ ਏਜ ਡਿਊ ਟੂ ਈਜ਼ੀ ਟਰਸਟ ਫੈਕਟਰ ਜਿਹੜਾ ਵੈ ਬਹੁਤ ਸਾਰੇ ਲੋਕੀ ਇਹ ਜਲਦੀ ਚਾਂਸਸ ਦੇ ਵਿੱਚ ਆ ਜਾਂਦੇ ਨੇ ਕੀ ਕੋਈ ਬੰਦਾ ਜੈਨੂਨਲੀ ਉਹਨਾਂ ਨੂੰ ਕੋਈ ਇਨਵੈਸਟਮੈਂਟ ਸਕੀਮ ਲਿਆ ਕੇ ਦੇ ਰਿਹਾ ਵੈ ਸੋ ਮੇਰੀ ਤੁਹਾਡੇ ਚੈਨਲਸ ਰਾਹੀਂ ਸਾਰਿਆਂ ਨੂੰ ਇਹ ਖਾਸ ਅਸੀਂ ਰਿਕਵੈਸਟ ਵੀ ਕਰਾਂਗੇ ਕਿ ਜਦੋਂ ਵੀ ਕੋਈ ਤੁਹਾਡੇ ਖਾਤੇ ਦੇ ਵਿੱਚ ਪੈਸੇ ਟਰਾਂਸਫਰ ਕਰਨ ਨੂੰ ਕਹਿੰਦਾ ਵੈ ਕੋਈ OTP ਸ਼ੇਅਰ ਕਰਨ ਨੂੰ ਕਹਿੰਦਾ ਹੈ ਜਾਂ ਤੁਹਾਨੂੰ ਪੈਸੇ ਡਬਲ ਕਰਨ ਦਾ ਲਾਲਚ ਦਿੰਦਾ ਤਾਂ ਕਿਰਪਾ ਕਰਕੇ ਉਹਨੂੰ ਡਬਲ ਟ੍ਰਿਪਲ ਟਾਈਮ ਜਿਹੜਾ ਵੈ ਵੈਰੀਫਾਈ ਕਰੋ ਐਂਡ ਬਿਫੋਰ ਟਰਾਂਸਫਰਿੰਗ ਕੋਈ ਵੀ ਅਮਾਉਂਟ ਉਹਨੂੰ ਜਿਹੜਾ ਵੈ ਚੈੱਕ ਜ਼ਰੂਰ ਕਰ ਲਓ ਅਗਰ ਤੁਹਾਨੂੰ ਕੋਈ ਸ਼ੱਕ ਸ਼ੂਭਾ ਹੈ ਤਾਂ ਤੁਸੀਂ ਕਿਸੇ ਵੀ ਵੇਲੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਉਹਦੀ ਹੋਰ ਡਿਟੇਲ ਸਾਡੇ ਤੋਂ ਲੈ ਸਕਦੇ ਹੋ ਅੱਜ ਦੀ ਰਿਪੋਰਟ 'ਚ ਜਿਹੜੀ ਗੱਲ ਕੀਤੀ ਜਾਵੇ ਤਾਂ ਇੱਕ ਫੇਕ ਕਾਲ ਵੀ ਆਉਂਦੀ ਹੈ ਤੇ ਉਸ ਦੇ ਉੱਤੇ ਮਲਾਜਮ ਦੀ ਗਾ ਡਰੈੱਸ ਵਗੈਰਾ ਪਾ ਕੇ ਫੋਟੋ ਲਗੀਦੀ ਮਨਾਈਦੀ ਤੇ ਕਿਹਾ ਜਾਂਦਾ ਕਿ ਤੇਰੇ ਬੇਟੇ ਨੂੰ ਕਿਡਨੈਪ ਕਰ ਲਿਆ ਜਾਂ ਪੁਲਿਸ ਤਾਰਨੀ ਅਮਾਉਂਟ ਕਰਾ ਮੰਗੀ ਜਾਂਦੀ ਹੈ ਤੇ ਇਦਾਂ ਦੀ ਜਿਹੜਾ ਕਿਸੇ ਨੂੰ ਕਾਲ ਆਉਂਦੀ ਹੈ ਕਿ ਕਿਸ ਨੰਬਰ ਤੇ ਕਾਲ ਨਹੀਂ ਦੇਖੋ ਜੀ ਡਿਜੀਟਲ ਅਰੈਸਟ ਇੱਕ ਬਹੁਤ ਵੱਡਾ ਜਿਹੜਾ ਵਾ ਕ੍ਰਾਈਮ ਬੰਦਾ ਜਾ ਰਿਹਾ ਵਾ ਜਿਦੇ ਵਿੱਚ ਵੀਡੀਓ ਕਾਲ ਕਰਕੇ ਬੰਦਾ ਉਧਰ ਵਰਦੀ ਧਾਰੀਕ ਆਫੀਸਰ ਬੈਠ ਤੇ ਉਹ ਤੁਹਾਨੂੰ ਦੱਸਦਾ ਕਿ ਤੁਹਾਡੀ ਅਰੈਸਟ ਹੋ ਗਈ ਹੈ ਤੁਹਾਡਾ ਪਾਰਸਲ ਜਿਹੜਾ ਵਾ ਫੋਰਨ ਕੰਟਰੀ ਚ ਫੜਿਆ ਗਿਆ ਵਾ ਜਾਂ ਤੁਹਾਡਾ ਕੋਈ ਕਰੀਬੀ ਜਿਹੜਾ ਬਾਹਰਲੇ ਮੁਲਕ ਚ ਰਹਿੰਦਾ ਉਹ ਅਰੈਸਟ ਹੋ ਗਿਆ ਵਾ ਤੇ ਤੁਸੀਂ ਇੰਨੇ ਪੈਸੇ ਪਾਓ ਇਹ ਸਾਰੀਆਂ ਚੀਜ਼ਾਂ ਫਰਾਡ ਨੇ ਜੇ ਤੁਹਾਨੂੰ ਇਦਾਂ ਦਾ ਕੋਈ ਵੀ ਕਾਲ ਆਂਦਾ ਹੈ ਤਾਂ ਪਹਿਲ ਦੇ ਆਧਾਰ ਤੇ 112 ਨੰਬਰ ਤੇ ਫੋਨ ਕਰਕੇ ਆਪਣੀ ਕੰਪਲੇਂਟ ਦਰਜ ਕਰੋ ਜੇ ਤੁਸੀਂ ਹੋਰ ਡਿਟੇਲਸ ਲੈਣਾ ਚਾਹੁੰਦੇ ਹੋ ਤਾਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵਿਜ਼ਿਟ ਕਰਕੇ ਤੁਸੀਂ ਇਹਨਾਂ ਦੀਆਂ ਡਿਟੇਲਸ ਵੀ ਲੈ ਸਕਦੇ ਹੋ ਨਹੀਂ ਤਾਂ ਤੁਸੀਂ ਸਾਡੇ ਪੀਜੀਡੀ ਹੈਲਪਲਾਈਨ ਇਹ ਮਾਨਯੋਗ ਐਸਐਸਪੀ ਸਾਹਿਬ ਕੋਲ ਜਾਂ ਸਿੱਧਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਆ ਕੇ ਆਪਣੀ ਦਰਖਾਸਤ ਜਰੂਰ ਦਾਖਲ ਕਰਾਓ ਅਸੀਂ ਉਹਦੀ ਡਿਟੇਲ ਦੇ ਵਿੱਚ ਪੜਤਾਲਾਂਗੇ